ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ ਜਲੰਧਰ ਤੋਂ ਹੈ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ raman arora ਦੇ ਘਰ ਵਿਜੀਲੈਂਸ ਦੀ ਰੇਡ ਹੋਈ ਹੈ, ਯਾਨੀ ਕਿ ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਆਪਣੇ ਹੀ ਐਮਐਲਏ ਦੇ ਖਿਲਾਫ ਨਜ਼ਰ ਆ ਰਿਹਾ ਹੈ। ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਇਹ ਲੱਗੇ ਨੇ ਕਿ ਨਗਰ ਨਿਗਮ ਦੇ ਅਧਿਕਾਰੀਆਂ ਦੇ ਜ਼ਰੀਏ ਲੋਕਾਂ ਨੂੰ ਨੋਟਿਸ ਭੇਜੇ ਜਾਂਦੇ ਸੀ ਤੇ ਬਾਅਦ ਦੇ ਵਿੱਚ ਉਹ ਨੋਟਿਸ ਰਫਾ ਦਫਾ ਕਰਵਾਉਣ ਦੇ ਲਈ ਪੈਸੇ ਲਏ ਜਾਂਦੇ ਸੀ। ਇਹ ਇਲਜ਼ਾਮ raman arora ਦੇ ਉੱਤੇ ਲੱਗੇ ਨੇ। ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ raman arora. ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਪਹੁੰਚੀ ਹੋਈ ਹੈ, ਛਾਣਬੀਨ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਇਹ ਵੀ ਚਰਚਾ ਛਿੜੀ ਸੀਗੀ, ਖੁਦ ਹੀ raman arora ਨੇ ਕੁਝ ਮੀਡੀਆ ਹਾਊਸਸ ਨੂੰ ਕਿਹਾ ਕਿ ਉਹਨਾਂ ਦੀ ਸੁਰੱਖਿਆ ਹਟਾ ਲਈ ਗਈ ਹੈ। ਕਾਰਨ ਕਹਿੰਦੇ ਮੈਨੂੰ ਨਹੀਂ ਪਤਾ ਕਿ ਕਿਉਂ ਮੇਰੀ ਸੁਰੱਖਿਆ ਹਟਾਈ ਗਈ ਹੈ, ਪਰ ਮੇਰੀ ਸੁਰੱਖਿਆ ਦੇ ਵਿੱਚੋਂ ਸਾਰੀ ਗਾਰਦ ਵਾਪਸ ਲੈ ਲਈ ਗਈ ਹੈ। ਅਜੇ ਕੁਝ ਦਿਨ ਹੀ ਇਸ ਗੱਲ ਨੂੰ ਹੋਏ ਨੇ ਤੇ ਹੁਣ raman arora ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵਿਜੀਲੈਂਸ ਵਿਭਾਗ ਵੱਲੋਂ ਉਹਨਾਂ ਤੇ ਰੇਡ ਕੀਤੀ ਗਈ ਹੈ। ਜਾਣਕਾਰੀ ਮੁਤਾਬਕ ਸ਼ਿਕਾਇਤਾਂ ਤੋਂ ਬਾਅਦ ਇਲਜ਼ਾਮ ਲੱਗਣ ਦੇ ਉੱਤੇ ਹੀ ਇਹ ਰੇਡ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਆਪਣੇ ਹੀ ਵਿਧਾਇਕ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਸੀ, ਡਾਕਟਰ ਵਿਜੇ ਸਿੰਗਲਾ ਦੇ ਖਿਲਾਫ। ਉਹਨਾਂ ਦੇ ਉੱਤੇ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ। ਇੱਕ ਆਡੀਓ ਕਾਲ ਤੋਂ ਬਾਅਦ ਉਹਨਾਂ ਤੇ ਕਾਰਵਾਈ ਕੀਤੀ ਗਈ, ਮੰਤਰੀ ਪਦ ਤੋਂ ਉਹਨਾਂ ਨੂੰ ਹਟਾ ਦਿੱਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਜਿਹੜੇ ਸੀਗੇ ਵਿਧਾਇਕ ਅਮਿਤ ਰਤਨ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਸੀ। ਉਹਨਾਂ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਸੀ ਤੇ ਹੁਣ raman arora ਦੇ ਉੱਤੇ ਵੀ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਨੋਟਿਸ ਭੇਜੇ ਲੋਕਾਂ ਨੂੰ, ਨੋਟਿਸ ਰਫਾ ਦਫਾ ਕਰਨ ਵਾਸਤੇ ਪੈਸੇ ਲਏ। ਨਗਰ ਨਿਗਮ ਦੇ ਅਧਿਕਾਰੀਆਂ ਦੇ ਉੱਤੇ ਵੀ ਗਾਜ਼ ਡੇਗਣ ਦੀ ਤਿਆਰੀ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸ਼ੁਰੂ ਤੋਂ ਹੀ ਕਹਿੰਦੀ ਹੈ ਕਿ ਉਹ ਆਪਣਾ ਹੀ ਕਿਉਂ ਨਾ ਹੋਵੇ, ਉਹਨੂੰ ਵੀ ਨਹੀਂ ਬਖਸ਼ਣਗੇ ਜਿਹੜਾ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਪਾਇਆ ਗਿਆ। ਤੇ ਹੁਣ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਨੇ raman arora ਦੇ ਉੱਤੇ। raman arora ਉਹ ਵਿਧਾਇਕ ਜਿਹੜੇ ਕਾਫੀ ਚਰਚਾ ਦੇ ਵਿੱਚ ਰਹੇ ਸੀਗੇ ਜਦੋਂ ਉੱਥੇ ਚੋਣਾਂ ਵੀ ਹੋਈਆਂ ਸੀ। ਚੋਣਾਂ ਦੇ ਦੌਰਾਨ ਜਦੋਂ ਭਗਵੰਤ ਮਾਨ ਨੇ ਉੱਥੇ ਕੋਠੀ ਕਿਰਾਏ ਤੇ ਲਈ ਸੀ ਤਾਂ ਉਦੋਂ ਵੀ ਉਹ ਕਾਫੀ ਐਕਟਿਵ ਨਜ਼ਰ ਆਏ ਸੀਗੇ। ਆਪਣੀ ਸਕੂਟੀ ਦੇ ਉੱਤੇ ਉਹ ਪ੍ਰਚਾਰ ਕਰਦੇ ਦਿਖਾਈ ਦਿੱਤੇ ਤੇ ਹੁਣ raman arora ਦੇ ਉੱਤੇ ਹੀ ਤਲਵਾਰ ਲਮਕ ਗਈ ਹੈ, ਇਲਜ਼ਾਮ ਲੱਗ ਗਏ ਨੇ। ਜਾਂਚ ਹੁਣ ਸ਼ੁਰੂ ਹੋ ਚੁੱਕੀ ਹੈ। ਜਾਂਚ ਤੋਂ ਬਾਅਦ ਦੇ ਵਿੱਚ ਕੀ ਸੱਚਾਈ ਹੈ ਇਹ ਸਾਹਮਣੇ ਆਏਗੀ, ਪਰ ਫਿਰ ਵੀ ਆਪਣੇ ਹੀ ਐਮਐਲਏ ਦੇ ਉੱਤੇ ਰੇਡ ਕਰਨਾ ਵੱਡੀ ਗੱਲ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਪਾਰਟੀਆਂ ਇੱਕ ਦੂਜੇ ਦਾ ਬਚਾਅ ਕਰਦੀਆਂ ਨੇ, ਪਰ ਮਾਨ ਸਰਕਾਰ ਨੇ ਆਪਣੇ ਹੀ ਵਿਧਾਇਕ ਦੇ ਉੱਤੇ ਰੇਡ ਕਰ ਦਿੱਤੀ ਹੈ। ਵਿਜੀਲੈਂਸ ਵਿਭਾਗ ਦੀ ਰੇਡ ਹੈ ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਟੀਮ ਪਹੁੰਚੀ ਹੋਈ ਹੈ ਤੇ ਹਰ ਚੀਜ਼ ਪੁੱਛਣ ਦੀ ਗੱਲ ਕੀਤੀ ਜਾ ਰਹੀ ਹੈ, ਹਰ ਤੱਥ ਜੁਟਾਉਣ ਦੀ ਚਰਚਾ ਛਿੜੀ ਹੋਈ ਹੈ। ਤੁਹਾਨੂੰ ਵੱਡੀ ਤੇ ਅਹਿਮ ਖਬਰ ਦੱਸ ਰਹੇ ਹਾਂ ਕਿ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ raman arora, ਉਹਨਾਂ ਦੇ ਘਰ ਵਿਜੀਲੈਂਸ ਵੱਲੋਂ ਰੇਡ ਕੀਤੀ ਜਾ ਰਹੀ ਹੈ। ਇਲਜ਼ਾਮ ਗੰਭੀਰ ਲੱਗੇ ਨੇ ਕਿ ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਦੇ ਜ਼ਰੀਏ ਜਾਂ ਹੋਰਨਾਂ ਅਧਿਕਾਰੀਆਂ ਦੇ ਜ਼ਰੀਏ ਜਿਹੜੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਨੋਟਿਸ ਭੇਜੇ, ਨੋਟਿਸ ਭੇਜ ਕੇ ਤੰਗ ਪਰੇਸ਼ਾਨ ਕੀਤਾ ਤੇ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਨ ਵਾਸਤੇ ਪੈਸੇ ਦੀ ਮੰਗ ਕੀਤੀ। ਪੈਸੇ ਲੈਣ ਦੇ ਵੀ ਇਲਜ਼ਾਮ ਲੱਗ ਚੁੱਕੇ ਨੇ। ਕਿਹੜੇ ਅਧਿਕਾਰੀ ਨੇ? ਕਿਉਂਕਿ ਚਰਚਾਵਾਂ ਨੇ ਕਿ ਨਗਰ ਨਿਗਮ ਦੇ ਅਧਿਕਾਰੀ ਨੇ, ਤਾਂ ਉਹਨਾਂ ਦੇ ਉੱਤੇ ਵੀ ਗਾਜ਼ ਡਿੱਗਣ ਦੀ ਤਿਆਰੀ ਹੁੰਦੀ ਨਜ਼ਰ ਆ ਰਹੀ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਖੇਡਾਂ ਵਿੱਚੋਂ ਖੇਡ ਅਣਖੀ ਦਲੇਰਾਂ ਦੀ ਹੁੰਦੀ, ਜਿੱਥੇ ਭੇੜੇ ਉਹ ਬੱਬਰ ਸ਼ੇਰਾਂ ਦੀ।
ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਅਮਰੀਕਨ ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਨਿਊ ਜਰਸੀ ਸਪੋਰਟਸ ਕਲੱਬ ਕਰਵਾਉਣ ਜਾ ਰਿਹਾ ਹੈ ਕਬੱਡੀ ਕੱਪ ਦੋ ਹਜ਼ਾਰ ਪੱਚੀ।
ਅਮਰੀਕਨ ਫੈਡਰੇਸ਼ਨ ਦੇ ਬੈਨਰ ਹੇਠ ਚੌਵੀ ਮਈ ਦਿਨ ਸ਼ਨੀਚਰਵਾਰ ਨੂੰ
ਸੈਰਾਵਲ ਬੋਰੋ ਹਾਲ ਦੀ ਗਰਾਊਂਡ ਦੇ ਵਿੱਚ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਪੰਜ ਓਪਨ ਇੰਟਰਨੈਸ਼ਨਲ ਦੀਆਂ ਟੀਮਾਂ, ਦੋ ਲੋਕਲ ਓਪਨ ਦੀਆਂ ਟੀਮਾਂ, ਦੋ ਰੱਸੇ ਦੀਆਂ ਟੀਮਾਂ ਆ ਰਹੀਆਂ ਹਨ।
ਚੌਵੀ ਮਈ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸੇਅਰਵਿਲ ਬੋਰੋ ਹਾਲ, ਇੱਕ ਸੌ ਸਤਾਸੀ ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ ਭਿੜਨਗੀਆਂ ਚੋਟੀ ਦੀਆਂ ਟੀਮਾਂ, ਪੈਣਗੀਆਂ ਰੇਡਾਂ, ਲੱਗਣਗੇ ਜੱਫੇ, ਨਾਮੀ ਕਬੱਡੀ ਖਿਡਾਰੀ ਦਿਖਾਉਣਗੇ ਮੈਦਾਨ 'ਚ ਜ਼ੋਰ।
ਚੌਵੀ ਮਈ ਨੂੰ
ਅਮਰੀਕਨ ਕਬੱਡੀ ਫੈਡਰੇਸ਼ਨ ਵੱਲੋਂ
ਸੀਜ਼ਨ ਦਾ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ।
ਸਾਰੇ ਕਬੱਡੀ ਲਵਰਾਂ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਹਮ ਹੁਮਾ ਕੇ ਪੁੱਜੋ ਤੇ ਮੇਲੇ ਦੀ ਰੌਣਕ ਵਧਾਓ।
ਇਸ ਕਬੱਡੀ ਕੱਪ ਲਈ ਆਪ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ, ਸੋ ਪਹੁੰਚਣਾ ਨਾ ਭੁੱਲਣਾ ਚੌਵੀ ਮਈ ਦਿਨ ਸ਼ਨੀਵਾਰ ਨੂੰ ਸੇਅਰਵਿਲ ਬੋਰੋ ਹਾਲ, ਇੱਕ ਸੌ ਸਤਾਸੀ ਮੇਨ ਸਟਰੀਟ, ਸੇਅਰਵਿਲ, ਨਿਊ ਜਰਸੀ ਵਿਖੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰੋ।